ਇਸ ਮਸਲੇ ਦੇ ਉੱਪਰ ਹਾਲੇ ਕਈ ਚੀਜ਼ਾਂ ਦਾ ਕਾਫੀ ਕਲੈਰੀਫਿਕੇਸ਼ਨ ਨਹੀਂ, ਕਾਫੀ ਸਪਸ਼ਟਤਾ ਨਹੀਂ, ਕਿਉਂਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਵੀ ਇੱਕ ਛੋਟਾ ਜਿਹਾ ਵਿਵਾਦ ਖੜਾ ਹੋ ਗਿਆ ਕਿ ਉਹ ਪੰਜ ਕੌਣ ਸੱਜਣ ਸਨ ਜਿਨ੍ਹਾਂ ਨੇ ਮਾਫੀ ਦਿੱਤੀ 2015 ਦੇ ਵਿੱਚ ਤੇ ਕੌਣ ਸੱਜਣ ਸਨ ਜਿਨ੍ਹਾਂ ਨੇ ਉਹ ਮਾਫੀ ਵਾਪਸ ਲਈ। ਜਿਸ ਵੇਲੇ ਗੁਰਪ੍ਰੀਤ ਸਿੰਘ ਦਾ ਤੁਸੀਂ ਇੰਟਰਵਿਊ ਸੁਣ ਰਹੇ ਸੀ, ਮੈਂ ਉਸ ਵੇਲੇ ਥੋੜੀ ਜਿਹੀ ਘੋਖ ਕੀਤੀ ਆ ਔਰ ਉਸ ਘੋਖ ਤੋਂ ਇਹ ਨਿਕਲਿਆ ਕਿ ਜਿਹੜਾ ਮਾਫੀਨਾਮਾ ਜਦੋਂ ਸਪਸ਼ਟੀਕਰਨ ਡੇਰਾ ਮੁਖੀ ਦਾ ਸਵੀਕਾਰ ਕੀਤਾ ਗਿਆ ਔਰ ਗੁਰਮਤਾ ਪਾਸ ਹੋਇਆ 24 ਸਤੰਬਰ ਨੂੰ, ਉਸ ਵੇਲੇ ਜਿਨ੍ਹਾਂ ਨੇ ਪੰਜ ਸਿੰਘ ਸਾਹਿਬਾਨ ਨੇ ਸਾਈਨ ਕੀਤੇ ਨੇ ਉਹ ਸਨ ਗਿਆਨੀ ਗੁਰਬਚਨ ਸਿੰਘ ਅਕਾਲ ਤਖਤ ਦੇ ਜਥੇਦਾਰ, ਗੁਰਮੁਖ ਸਿੰਘ, ਇਕਬਾਲ ਸਿੰਘ, ਮੱਲ ਸਿੰਘ ਤੇ ਰਾਮ ਸਿੰਘ। ਰਾਮ ਸਿੰਘ ਜਿਹੜੇ ਨੇ ਉਹ ਹਜ਼ੂਰ ਸਾਹਿਬ ਦੇ ਗ੍ਰੰਥੀ ਸਨ। ਲੇਕਿਨ 16 ਅਕਤੂਬਰ ਨੂੰ ਉਹ ਮਾਫੀਨਾਮਾ ਜਦੋਂ ਰੌਲਾ ਪੈ ਗਿਆ, ਸਿੱਖਾਂ ਨੇ ਐਕਸੈਪਟ ਨਹੀਂ ਕੀਤਾ, ਤੇ ਫਿਰ ਉਹ ਜਿਹੜਾ ਮਾਫੀ ਦਿੱਤੀ ਹੋਈ ਸੀ ਡੇਰਾ ਮੁਖੀ ਨੂੰ, ਜਿਹੜਾ ਉਹਦਾ ਸਪਸ਼ਟੀਕਰਨ ਐਕਸੈਪਟ ਕੀਤਾ, ਸਵੀਕਾਰ ਕੀਤਾ ਹੋਇਆ ਸੀ, ਉਹਨੂੰ ਫਿਰ ਵਾਪਸ ਲਿਆ ਗਿਆ। ਉਹਦੇ 'ਚ ਇੱਕ ਤਬਦੀਲੀ ਸੀ। ਤਬਦੀਲੀ ਇਹ ਸੀ ਕਿ ਗ੍ਰੰਥੀ ਰਾਮ ਸਿੰਘ ਦੀ ਜਗ੍ਹਾ ਤੇ ਜਿਨ੍ਹਾਂ ਨੇ ਪੰਜਵੇਂ ਸਾਈਨ ਜਿਨ੍ਹਾਂ ਨੇ ਕੀਤੇ ਨੇ ਉਹ ਰਘਬੀਰ ਸਿੰਘ ਨੇ, ਜਿਹੜੇ ਇਸ ਵੇਲੇ ਅਕਾਲ ਤਖਤ ਦੇ ਜਥੇਦਾਰ ਨੇ। ਇਹ ਜੋ ਮੁਕੱਦਰ ਸਿੰਘ ਕਹਿ ਰਹੇ ਨੇ ਉਹ ਠੀਕ ਹੈ। ਜੋ ਪਹਿਲੀ ਜਾਣਕਾਰੀ ਸਾਨੂੰ ਗੁਰਪ੍ਰੀਤ ਸਿੰਘ ਨੇ ਦਿੱਤੀ ਉਹ ਵੀ ਠੀਕ ਸੀ ਕਿ ਜਿਹੜੇ ਮਾਫੀਨਾਮਾ ਜਿਹਨਾਂ ਦਿੱਤਾ ਵਾ, ਸਪਸ਼ਟੀਕਰਨ ਐਕਸੈਪਟ ਕੀਤਾ ਵਾ ਡੇਰਾ ਮੁਖੀ ਦਾ, ਉਹਦੇ ਚ ਰਘਬੀਰ ਸਿੰਘ ਨਹੀਂ ਸਨ, ਲੇਕਿਨ ਜਦੋਂ ਵਾਪਸ ਲਿਆ ਵਾ ਉਹਦੇ ਚ ਰਘਬੀਰ ਸਿੰਘ ਦੇ ਸਾਈਨ ਸਨ। ਗੁਰਬਚਨ ਸਿੰਘ, ਗੁਰਮੁਖ ਸਿੰਘ, ਇਕਬਾਲ ਸਿੰਘ, ਮੱਲ ਸਿੰਘ ਤੇ ਰਘਬੀਰ ਸਿੰਘ, ਇਹਨਾਂ ਨੇ ਸਾਈਨ ਕੀਤੇ ਆ। ਹੁਣ ਇੱਥੋਂ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿ ਜੇ ਉਸ ਘਟਨਾਕ੍ਰਮ ਦੇ ਵਿੱਚ ਇਹ ਭਾਗੀਦਾਰ ਸਨ, ਭਾਵੇਂ ਮਾਫੀ ਦੇਣ ਦੇ ਵਿੱਚ ਭਾਵੇਂ ਮਾਫੀ ਵਾਪਸ ਲੈਣ ਦੇ ਵਿੱਚ, ਤੇ ਕੀ ਉਹਨਾਂ ਨੂੰ ਹੁਣ ਇਸ ਮਸਲੇ ਦੇ ਉੱਪਰ ਫੈਸਲਾ ਕਰਨਾ ਚਾਹੀਦਾ ਵਾ? ਮੇਰੇ ਖਿਆਲ ਦੇ ਵਿੱਚ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਇਸ ਗੱਲ ਤੋਂ ਪਾਸੇ ਹਟ ਜਾਣਾ ਚਾਹੀਦਾ ਵਾ ਔਰ ਨਵੇਂ ਪੰਜ ਸਿੰਘ ਸਾਹਿਬਾਨ ਨੂੰ ਇਹਦੇ ਉੱਪਰ ਫੈਸਲਾ ਕਰਨਾ ਚਾਹੀਦਾ, ਕਿਉਂਕਿ ਉਹ ਉਸ ਚੀਜ਼ ਦੇ ਵਿੱਚ ਭਾਗੀਦਾਰ ਸਨ, ਭਾਵੇਂ ਮਾਫੀ ਦੇਣ ਦੇ ਵਿੱਚ ਭਾਵੇਂ ਮਾਫੀ ਲੈਣ ਦੇ ਵਿੱਚ। ਇਸ ਤੋਂ ਅੱਗੇ ਵਧਦੇ ਹੋਏ ਜੋ 2-3 24 ਘੰਟੇ ਦੇ ਵਿੱਚ ਘਟਨਾਵਾਂ ਵਾਪਰੀਆਂ ਨੇ, ਮੇਰਾ ਮੰਨਣਾ ਵਾ ਕਿ ਇਹਦਾ ਸਿੱਖ ਸਮਾਜ ਦੇ ਉੱਤੇ ਬਹੁਤਾ ਫਰਕ ਨਹੀਂ ਪੈਣਾ। ਔਰ ਜੇ ਅਕਾਲੀ ਲੀਡਰ, ਭਾਵੇਂ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ ਭਾਵੇਂ ਉਹ ਬਾਗੀ ਧੜੇ 'ਚ ਨੇ, ਉਹ ਸੋਚਦੇ ਨੇ ਕਿ ਉਹ ਮਾਫੀ ਮੰਗਣਗੇ ਤੇ ਲੋਕੀ ਉਹਨਾਂ ਨੂੰ ਸਵੀਕਾਰ ਕਰ ਲੈਣਗੇ, ਮੇਰੇ ਖਿਆਲ ਉਹ ਕੋਹਾਂ ਦੂਰ ਨੇ। ਲੋਕੀ ਇੰਨੇ ਸੌਖੇ ਮੰਨਦੇ ਨਹੀਂ। ਔਰ ਇੱਕ ਤਰੀਕੇ ਨਾਲ ਲੋਕੀ ਆਮ ਤੌਰ ਤੇ ਪੁੱਛਦੇ ਆ ਵੀ 8-9 ਸਾਲ ਪਹਿਲਾਂ ਜਦੋਂ ਇਹ ਸਭ ਕੁਝ ਹੋ ਰਿਹਾ ਸੀ, ਜਦੋਂ ਮਾਫੀਨਾਮਾ ਦਿੱਤਾ ਜਾ ਰਿਹਾ ਸੀ, ਜਦੋਂ ਬੇਅਦਬੀ ਹੋਈ, ਬੇਅਦਬੀ ਤੇ ਜਾਂਚ ਨਹੀਂ ਹੋ ਰਹੀ ਸੀ, ਗੋਲੀ ਚੱਲ ਰਹੀ ਸੀ, ਤੇ ਉਦੋਂ ਕੌਣ ਬੋਲਿਆ? ਇਹ ਕਿਉਂ ਨਹੀਂ ਬੋਲੇ ਸਾਰੇ ਲੀਡਰ? ਤੇ ਜੇ ਨਹੀਂ ਬੋਲੇ ਤੇ ਇਹਦਾ ਮਤਲਬ ਭਾਗੀਦਾਰ ਸਨ। ਹੁਣ ਸਿਰਫ ਸੱਤਾ ਤੋਂ ਬਾਹਰ ਰਹਿ ਕੇ ਤੁਸੀਂ ਮਾਫੀ ਮੰਗ ਰਹੇ ਜੇ, ਇਹ ਲੋਕ ਸਵਾਲ ਪੁੱਛਦੇ ਆ। ਔਰ ਲੋਕਾਂ ਨੇ ਤੇ ਆਪਣਾ ਫੈਸਲਾ ਲੈ ਹੀ ਲਿਆ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਚਾਰ ਵਾਰੀ। 2017 ਚ ਇਹਨਾਂ ਨੂੰ ਨਕਾਰਿਆ, 2019 ਚ ਨਕਾਰਿਆ, 2022 ਦੇ ਚ ਨਕਾਰਿਆ, ਫਿਰ 2024 ਦੀਆਂ ਚੋਣਾਂ ਚ ਨਕਾਰਿਆ। ਔਰ ਹੁਣ ਤੇ ਉਹਨਾਂ ਨੇ ਬਿਲਕੁਲ ਹਾਸ਼ੀਏ ਤੇ ਲਾਤਾ।
ਸੋ ਕੀ ਕਰਨ ਦੀ ਲੋੜ ਆ? ਜੋ ਦੁਬਾਰਾ ਦੁਬਾਰਾ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਵੀ ਕਿਹਾ ਵਾ ਕਿ ਇਹਨਾਂ ਨੂੰ ਆਪਣੇ ਅਹੁਦੇ ਛੱਡ ਕੇ ਲੋਕਾਂ ਦੇ ਵਿੱਚ ਜਾ ਕੇ ਪਸ਼ਚਾਤਾਪ ਕਰਨਾ ਪਊ। ਨਵੀਂ ਲੀਡਰਸ਼ਿਪ ਨੂੰ ਅੱਗੇ ਆਉਣ ਦੇਣ। ਜੇ ਵਾਕਈ ਸਹੀ ਮਾਇਨੇ 'ਚ ਪਸ਼ਚਾਤਾਪ ਕਰਨਗੇ, ਨਵੀਂ ਲੀਡਰਸ਼ਿਪ ਨਹੀਂ ਚੱਲ ਸਕੂਗੀ, ਲੋਕੀ ਆਪੇ ਇਹਨਾਂ ਨੂੰ ਦੁਬਾਰਾ ਲੈ ਆਉਣਗੇ। ਜੇ ਇਹ ਨਹੀਂ ਕਰਨਗੇ ਜੋ ਲੱਗ ਰਿਹਾ ਵਾ, ਤੇ ਫਿਰ ਹੌਲੀ ਹੌਲੀ ਲੋਕ ਜਿਹੜੇ ਨੇ ਉਹ ਦੂਜੇ ਪਾਸੇ ਜਾ ਰਹੇ ਆ। ਪਹਿਲਾਂ ਆਪ ਨੂੰ ਇਹਨਾਂ ਦਾ ਫਾਇਦਾ ਹੋਇਆ, ਇਸ ਚੀਜ਼ ਦਾ ਫਾਇਦਾ ਹੋਇਆ, ਕਾਂਗਰਸ ਨੂੰ ਫਾਇਦਾ ਹੋ ਸਕਦਾ ਵਾ, ਔਰ ਫਿਰ ਇੱਕ ਨਵਾਂ ਧਿਰ ਖੜਾ ਹੋ ਰਿਹਾ, ਪੰਥਕ ਧਿਰ। ਔਰ ਉਹ ਆਪਾਂ ਵੇਖ ਹੀ ਲਿਆ ਵਾ ਕਿ ਅਕਾਲੀ ਦਲ ਨੂੰ ਨਕਾਰ ਕੇ ਐਟਲੀਸਟ 2-3 ਥਾਵਾਂ ਦੇ ਉੱਪਰ, ਮੁੱਖ ਤੌਰ ਤੇ ਖਡੂਰ ਸਾਹਿਬ ਔਰ ਫਰੀਦਕੋਟ ਦੇ ਵਿੱਚ ਉਹਨਾਂ ਨੇ ਅੰਮ੍ਰਿਤਪਾਲ ਔਰ ਸਰਬਜੀਤ ਨੂੰ ਜਿਤਾਤਾ। ਹੁਣ ਜ਼ਿਮਨੀ ਚੋਣਾਂ ਹੋਣੀਆਂ ਵਾ, ਜੇ ਇਸੇ ਤਰ੍ਹਾਂ ਅਕਾਲੀ ਦਲ ਦਾ ਹਾਲ ਰਿਹਾ, ਜੇ ਇਹ ਅਹੁਦਿਆਂ ਨਾਲ ਚੰਬੜੇ ਰਹੇ, ਆਪਣੇ ਇਹਨਾਂ ਨੇ ਤਿਆਗ ਦੀ ਭਾਵਨਾ ਨਾ ਅਪਣਾਈ, ਤੇ ਮੇਰਾ ਖਿਆਲ ਹੈ ਉੱਥੇ ਵੀ ਇਹਨਾਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈ ਸਕਦਾ ਵਾ।